ਅੰਮ੍ਰਿਤਸਰ ਦੇ ਨਵਾਂ ਕੋਟ ਦੇ ਪੁਲ ਉੱਪਰ ਇੱਕ ਭਿਆਨਕ ਹਾਦਸਾ ਹੋਇਆ। ਇੱਕ ਜੈਨ ਕਾਰ ਨੇ ਅੱਗੇ ਜਾ ਰਹੀ ਐਕਟਿਵਾ ਨੂੰ ਬੁਰੀ ਤਰ੍ਹਾਂ ਰੌਂਦ ਕੇ ਰੱਖ ਦਿੱਤਾ। ਐਕਟਿਵਾ ਤੇ ਸਵਾਰ ਭੈਣ ਭਰਾ ਗੁਰਦੁਆਰਾ ਸ੍ਰੀ ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸਨ। ਚਸ਼ਮਦੀਦ ਦੇ ਮੁਤਾਬਕ ਐਕਟਿਵਾ ਤੇ ਸਵਾਰ ਲੜਕੀ 7 ਫੁੱਟ ਉੱਪਰ ਜਾ ਕੇ ਪੁਲ ਦੇ ਥੱਲੇ ਡਿੱਗੀ। ਐਕਟਿਵਾ ਸਵਾਰ ਦੋਨੋਂ ਭੈਣ ਭਰਾ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮੌਕੇ ਤੇ ਉਹਨਾਂ ਨੂੰ ਦੁਰਘਟਨਾ ਵਾਲੀ ਜਗ੍ਹਾ ਤੋਂ ਪਸਰੀਚਾ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਹਨਾਂ ਨੇ ਅਮਨਦੀਪ ਹਸਪਤਾਲ ਵਿੱਚ ਰੈਫਰ ਕਰ ਦਿੱਤਾ। ਚਸ਼ਮਦੀਦ ਦੇ ਮੁਤਾਬਕ ਕਾਰ ਵਿੱਚ ਸਵਾਰ ਲੜਕੇ ਨਸ਼ੇ ਵਿੱਚ ਸਨ। ਐਕਸੀਡੈਂਟ ਕਰਨ ਤੋਂ ਬਾਅਦ ਸਾਰੇ ਭੱਜਣ ਵਿੱਚ ਕਾਮਯਾਬ ਹੋ ਗਏ। ਮੌਕੇ ਤੇ ਪੁਲਿਸ ਆ ਗਈ ਤੇ ਉਹਨਾਂ ਨੇ ਕੀ ਦੱਸਿਆ, ਆਓ ਤੁਹਾਨੂੰ ਦਿਖਾਉਂਦੇ ਹਾਂ।
ਹਾਂਜੀ।
ਮੇਰਾ ਨਾਮ ਕਿਸ਼ਨ ਹੈ। ਇੱਥੇ ਹਾਂ ਵੀ ਲੜਕਾ ਔਰ ਲੜਕੀ, ਲੜਕਾ ਲੜਕੀ ਜਾ ਰਹੇ ਸੀ ਮਤਲਬ, ਤੇ ਬੋਥ ਆਰ ਮਤਲਬ ਸਿਸਟਰ ਬ੍ਰਦਰ। ਉਹ ਹਾਂ ਵੀ ਅੱਗੇ ਜਾ ਰਹੇ ਸੀ ਤੇ ਪਿੱਛੇ ਜੈਨ ਵਾਲੇ ਹੈਗੇ ਸੀ ਲੜਕੇ। ਮੈਂ I think ਉਹਨਾਂ ਨੇ ਬਹੁਤ ਜ਼ਿਆਦਾ ਨਸ਼ਾ ਕੀਤਾ ਹੋਇਆ ਸੀ, ਕਿਉਂਕਿ ਹਾਂ ਵੀ ਮਤਲਬ ਜਦੋਂ ਉਹਨਾਂ ਨੇ ਜੈਨ ਮਾਰੀ, ਬਹੁਤ ਹੀ ਜ਼ਿਆਦਾ ਸਪੀਡ ਦੇ ਉੱਤੇ ਸੀ ਜੈਨ, ਜਿਹੜੇ ਉਹਨਾਂ ਨੇ ਰੇਸ ਦੇ ਉੱਤੇ ਹੀ ਪੈਰ ਰੱਖਿਆ ਰੱਖਿਆ ਕਿਤੇ ਹਾਂ ਵੀ ਬ੍ਰੇਕ ਮਾਰਨ ਦਾ ਕੀਤਾ ਹੀ ਨਹੀਂ ਕਿ ਹਾਂ ਵੀ ਬ੍ਰੇਕ ਵੀ ਵੱਜਣੀ ਹੈ। ਬਹੁਤ ਜ਼ਿਆਦਾ ਨਸ਼ੇ ਦੇ ਕਰਕੇ, ਓਵਰਡੋਜ਼ ਕਰਕੇ ਹਾਂ ਵੀ ਹੋਇਆ ਉਹ ਸ਼ਾਇਦ, ਹਾਂ ਵੀ ਸ਼ਰਾਬ ਪੀਤੀ ਜਾਂ ਕੁਛ ਹੋਰ ਨਸ਼ਾ ਕੀਤਾ ਸੀ। ਉਹ ਜਦੋਂ ਇੱਕਦਮ ਜਦੋਂ ਉਹਦੇ ਬਾਈਕ ਦੇ ਵਿੱਚ ਵੱਜੇ ਆ, ਉਹ ਲੜਕੀ ਜਿਹੜੀ ਹੈ ਉਹ 7 ਫੁੱਟ ਤਾਂਹ ਹੋ ਕੇ ਤੇ ਨੀਚੇ ਪੁਲ ਤੋਂ ਥੱਲੇ ਡਿੱਗੀ ਹੈ। ਤੇ ਆਫਟਰ ਜਿਹੜਾ ਬੱਚਾ ਹੈਗਾ ਸੀ, ਜਿਹੜਾ ਅੱਗੇ ਚਲਾ ਰਿਹਾ ਸੀ, ਉਹ ਵਿਚਾਰੇ ਦਾ ਸਾਰੀ ਲੱਤ ਪੱਟ ਤੋਂ ਉੱਤੋਂ ਫ੍ਰੈਕਚਰ ਹੋ ਗਈ ਹੈ, ਮਤਲਬ ਬਹੁਤ ਜ਼ਿਆਦਾ ਕ੍ਰਿਟੀਕਲ ਸਟੇਜ ਦੇ ਉੱਤੇ ਹੈਗੀ ਸੀ। ਤੇ ਹਾਂ ਵੀ ਉਹ ਪਹਿਲਾਂ ਤੇ ਹਸਪੀਟਲ ਲੈ ਕੇ ਗਏ ਸੀ ਆਪਣਾ ਪਸਰੀਚੇ, ਬਟ ਉੱਥੋਂ ਹਾਂ ਵੀ ਉਹਨਾਂ ਨੇ ਰੈਫਰ ਕਰਤਾ ਸੀ ਅਮਨਦੀਪ ਹਸਪੀਟਲ। ਤੇ ਹਾਂ ਵੀ ਲੜਕੀ ਵੀ ਅਮਨਦੀਪ ਹਸਪੀਟਲ ਤੇ ਲੜਕਾ ਵੀ ਹੁਣ ਅਮਨਦੀਪ ਹਸਪੀਟਲ ਹੀ ਹੈ। ਬਹੁਤ ਹੀ ਜ਼ਿਆਦਾ ਕ੍ਰਿਟੀਕਲ ਸਟੇਜ ਦੇ ਉੱਤੇ ਹੈਗੇ ਆ। ਤੇ ਜਿਹੜੇ ਜੈਨ ਵਾਲੇ ਹੈਗੇ ਸੀ ਲੜਕੇ, ਉਹ ਤੇ ਭੱਜ ਗਏ ਸੀ ਮੌਕੇ ਤੋਂ।
ਇਹ ਸਾਰਾ ਐਕਸੀਡੈਂਟ ਹੁੰਦਾ ਤੁਸੀਂ ਆਪਣੀ ਅੱਖੀਂ ਵੇਖਿਆ ਸੀ?
ਮੈਂ ਹਾਂ ਵੀ ਸਾਹਮਣੇ ਦੇ ਸਾਹਮਣੇ ਖੜ੍ਹਾ ਮੈਂ ਆ ਰਿਹਾ ਸੀ ਤੇ ਮੈਂ ਉਦੋਂ ਵੇਖਿਆ ਕਿ ਹਾਂ ਵੀ ਬਹੁਤ ਜ਼ਿਆਦਾ ਕ੍ਰਿਟੀਕਲ ਸਟੇਜ ਦੇ ਵਿੱਚ ਲੜਕੇ ਤੇ ਭੱਜ ਗਏ ਸੀ ਅੱਗੇ ਨੂੰ।
ਅੱਛਾ, ਭੱਜਦਿਆਂ ਉਹ ਜਿਹੜੇ ਮੁੰਡੇ ਗੱਡੀ ਛੱਡ ਕੇ ਭੱਜ ਗਏ, ਤੁਸੀਂ ਆਪ ਆਪਣੀ ਅੱਖੀਂ ਵੇਖਿਆ ਉਹਨਾਂ ਨੂੰ?
ਹਾਂ, ਉਹ ਭੱਜ ਗਏ ਸੀ, ਉਹ ਭੱਜ ਗਏ। ਹਾਂ, ਉਹ ਭੱਜ ਗਏ ਸੀ ਮੁੰਡੇ।
ਠੀਕ ਹੈ ਜੀ। ਤੇ ਪੁਲਿਸ ਉਸੇ ਮੌਕੇ ਤੇ ਫਿਰ ਇਤਲਾਹ ਕਿਹਨੇ ਦਿੱਤੀ ਪੁਲਿਸ ਨੂੰ?
ਉਹ ਬਹੁਤ ਪੁਲਿਸ ਨੇ ਉੱਥੇ ਲੜਕੇ ਜਿਹੜੇ ਹਾਂ ਵੀ ਉੱਥੇ ਕਾਫੀ ਪਬਲਿਕ ਹੋ ਗਈ ਸੀ ਖੜ੍ਹੀ, ਉਹਨਾਂ ਨੇ ਹਾਂ ਵੀ ਫੋਨ ਕੀਤਾ ਕੰਟਰੋਲ ਰੂਮ 'ਤੇ, ਤੇ ਪੁਲਿਸ ਨੀਅਰ ਅਬਾਊਟ 45 ਮਿੰਟਸ ਤੋਂ ਬਾਅਦ ਆਈ ਸੀ।
ਤੇ ਕੁੜੀ ਝਟਕਾ ਜਦੋਂ ਵੱਜਾ ਪਿੱਛੋਂ ਐਕਸੀਡੈਂਟ ਹੋਇਆ, ਕੁੜੀ ਪੁਲ ਤੋਂ ਥੱਲੇ ਡਿੱਗ ਪਈ?
ਕੁੜੀ ਪੁਲ ਤੋਂ ਥੱਲੇ ਡਿੱਗੀ, ਬਹੁਤ ਜ਼ਿਆਦਾ ਵਿਚਾਰੀ।
ਅੱਛਾ।
ਹਾਂ ਵੀ ਮਤਲਬ ਚਲੋ ਸਾਹ ਚੱਲਦੇ ਹੋਏ ਸੀ, ਲੋਕ ਪਾਣੀ ਪੂਣੀ ਪਿਲਾਇਆ, ਪਰ ਉਹ ਢੋਰ ਬਢੋਰ ਹੋ ਗਈ ਸੀ। ਪਰ ਇਹ ਹੈਗਾ ਸੀ ਕਿ ਬਹੁਤ ਜ਼ਿਆਦਾ ਕ੍ਰਿਟੀਕਲ ਸਟੇਜ ਦੇ ਵਿੱਚ ਸੀ, ਜਿਹਦੇ ਕਰਕੇ ਉਹਨੂੰ ਅਮਨਦੀਪ ਹਸਪੀਟਲ ਪਹਿਲਾਂ ਤਾਂ ਇੱਥੇ ਗਏ ਪਸਰੀਚੇ, ਬਟ ਉੱਥੇ ਰੈਫਰ ਕਰਨਾ ਪਿਆ ਕਿਉਂਕਿ ਪਸਰੀਚੇ ਕੋਲ ਇੰਨੀਆਂ ਨਹੀਂ ਸੁਵਿਧਾਵਾਂ ਹੈਗੀਆਂ, ਨਾ ਨਾ ਨਹੀਂ ਇੰਨਾ ਕਾਬਿਲ ਹੈਗਾ, ਤਦ ਕਰਕੇ ਹਾਂ ਵੀ ਉੱਧਰਲੇ ਪਾਸੇ ਰੈਫਰ ਕੀਤਾ।
ਉਹ ਜਿਨ੍ਹਾਂ ਐਕਸੀਡੈਂਟ ਕੀਤਾ ਉਹਨਾਂ ਦੀ ਵੀ ਗੱਡੀ ਬਹੁਤ ਜ਼ਿਆਦਾ ਚਕਨਾਚੂਰ ਹੋਈ ਆ, ਉਹਨਾਂ ਦੇ ਵਿੱਚੋਂ ਕੋਈ ਨੁਕਸਾਨ ਹੁੰਦਾ ਕੋਈ ਵੇਖਿਆ ਤੁਸੀਂ ਆਪਣੀ ਅੱਖੀਂ?
ਮੁੰਡਿਆਂ ਦਾ ਨੁਕਸਾਨ ਹੋਇਆ ਵਾ?
ਜਿਹੜਾ ਮੁੰਡੇ ਦੇ ਵੇਖੋ, ਉਹ ਤੇ ਬਹੁਤ ਜ਼ਿਆਦਾ ਹੀ ਸਪੀਡ ਦੇ ਉੱਤੇ ਸੀ, ਪਿੱਛੋਂ ਮਾਰੀ ਉਹਨਾਂ ਨੇ ਗੱਡੀ। ਪਿੱਛੋਂ ਵੱਜੀ। ਹੁਣ ਪਿੱਛੇ ਤੇ ਹੁਣ ਜਿਹੜਾ ਬਾਈਕ ਵਾਲਾ ਉਹ ਪਿੱਛੇ ਤੇ ਵੇਖ ਨਹੀਂ ਸਕਦਾ।
ਹਾਂ ਹਾਂ
ਉਹਨੇ ਜਦੋਂ ਪਿੱਛੋਂ ਹੀ ਮਾਰੀ, ਇਹ ਬਹੁਤ ਹੀ ਜ਼ਿਆਦਾ ਸਪੀਡ ਤੇ ਮਾਰੀ ਹੈ। ਹੁਣ ਜਿਹੜਾ ਅਨਕੌਂਸ਼ੀਅਸ ਜਿਹੜਾ ਬੰਦਾ ਅੱਗੇ ਚਲਾ ਰਿਹਾ, ਉਹਨੂੰ ਤੇ ਪਤਾ ਹੀ ਨਹੀਂ ਇਸ ਚੀਜ਼ ਦਾ, ਜਾਂ ਤੇ ਅਵੇਅਰ ਹੋ ਜਾਂਦਾ ਬੰਦਾ ਉਹ, ਬਟ ਉਹ ਹਾਂ ਵੀ ਪਿੱਛੋਂ ਉਹਨੇ ਮਾਰੀ ਹੈ, ਜਿਹਦੇ ਕਰਕੇ ਹਾਂ ਵੀ ਇੱਕਦਮ ਹੀ ਝਟਕਾ ਵੱਜਣ ਦੇ ਕਾਰਨ ਲੜਕੀ ਨੀਚੇ ਗਿਰ ਗਈ ਹੈ, ਪੁਲ ਤੋਂ ਥੱਲੇ ਆ ਗਈ ਹੈ। ਤੇ ਜਿਹੜਾ ਲੜਕਾ ਹੈਗਾ, ਉਹ ਤੇ ਵਿਚਾਰੇ ਦੀ ਉਹਦੀ ਲੱਤ ਪੂਰਾ ਹੀ ਪੱਟ ਤੋਂ ਫ੍ਰੈਕਚਰ ਹੋ ਗਈ ਸੀ, ਜਿਹੜਾ ਹਾਂ ਵੀ ਮੇਰਾ ਖਿਆਲ ਸ਼ਾਇਦ ਹੀ ਹੈ ਉਹਦੀ ਕਿ ਲੱਤ ਬਚ ਸਕੇ, ਪਰ ਮਾਲਕ ਚਲੋ ਦੋਵਾਂ ਬੱਚਿਆਂ ਨੂੰ ਹਾਂ ਵੀ ਬਚਾਵੇ। ਬਹੁਤ ਜ਼ਿਆਦਾ ਕ੍ਰਿਟੀਕਲ ਸਟੇਜ ਦੇ ਉੱਤੇ ਹਾਂ ਵੀ ਹੈਗੇ ਆ ਬੱਚੇ।
ਤੁਹਾਡਾ ਕੀ ਮੰਨਣਾ ਹੈ, ਐਕਸੀਡੈਂਟ ਕਿਸ ਤਰੀਕੇ ਨਾਲ ਹੋਇਆ, ਕਿ ਕਿਵੇਂ ਕਿਵੇਂ ਹੋਇਆ, ਕਿਸ ਕਾਰਨ ਹੋਇਆ?
ਨਸ਼ਾ ਜੀ ਆ, ਜਿਹੜਾ ਨਸ਼ੇ ਦੇ ਆ ਸਭ ਤੋਂ ਮੇਨ ਜਿਹੜਾ ਨਸ਼ਾ ਹੈਗਾ ਜੀ।
ਮੀਨਜ਼ ਉਹ ਮੁੰਡਿਆਂ ਨੂੰ ਵੇਖਿਆ ਸੀ ਤੁਸੀਂ ਕਿਸੇ ਹਾਲਾਤ, ਨਸ਼ੇ ਦੇ ਹਾਲਾਤ ਵਿੱਚ?
ਨਸ਼ਾ ਬਹੁਤ ਜ਼ਿਆਦਾ ਕੀਤਾ ਹੋਇਆ ਸੀ।
ਅੱਛਾ, ਤੁਸੀਂ ਵੇਖਿਆ?
ਜਿਹਦੇ ਹਾਂ ਨਸ਼ੇ ਦੀ ਲੋ ਦੇ ਵਿੱਚ ਹੀ ਹੋਇਆ ਜੀ, ਅਦਰਵਾਈਜ਼ ਹੋਇਆ ਨਹੀਂ। ਹੁਣ ਜੇ ਪੁੱਲ ਦੇ ਇਸ ਸਾਈਡ ਤੇ ਚੱਲ ਜਾਈਏ ਤੇ ਤਦ ਵੀ ਹਾਤੇ ਹਾਤੇ ਹੈਗੇ, ਠੇਕੇ ਹੈਗੇ, ਸ਼ਰਾਬ ਮੈਂ ਕੈਮਿਸਟ ਦੀਆਂ ਜ਼ਿਆਦਾ ਦੁਕਾਨਾਂ ਤੋਂ ਤੇ ਜ਼ਿਆਦਾ ਹਾਤੇ ਠੇਕੇ ਖੁੱਲ੍ਹ ਗਏ ਆ, ਜਿਹਦੇ ਕਰਕੇ ਹਾਂ ਵੀ ਜੇ ਕੋਈ ਆਵਾਜ਼ ਉਠਾਉਂਦਾ ਤੇ ਹਾਂ ਵੀ ਉਹਨੂੰ ਦੱਬ ਦਿੱਤਾ ਜਾਂਦਾ, ਕਿਉਂਕਿ ਹਾਂ ਵੀ ਬਹੁਤ ਜ਼ਿਆਦਾ ਹੱਥ ਉਹਨਾਂ ਦੇ ਉੱਪਰ ਤੱਕ ਰਲੇ ਹੋਏ ਆ, ਸਰਕਾਰਾਂ ਤੱਕ ਹੈਗੇ ਆ। ਇੱਧਰਲੇ ਪਾਸੇ ਜਾਓ ਤੇ ਪੁੱਲ ਦੇ ਤਦ ਵੀ ਇੱਧਰ ਠੇਕੇ ਹਾਤੇ ਸਾਰੇ ਕੁਛ ਹੈਗੇ ਆ, ਜਿਹਦੇ ਕਰਕੇ ਹਾਂ ਵੀ ਨਸ਼ੇ ਨੂੰ ਨਹੀਂ ਲੱਤ ਮਤਲਬ ਠੱਲ ਪਾਈ ਜਾ ਰਹੀ ਹੈ, ਜਿਹਦੇ ਕਰਕੇ ਮਾਸੂਮ ਬੱਚੇ ਜਿਹੜੇ ਵਿਚਾਰੇ ਨਸ਼ੇ ਤੋਂ ਦੂਰ ਹੈਗੇ ਆ, ਉਹਨਾਂ ਨੂੰ ਵੀ ਹੁਣ ਬਚਾਅ ਬੜਾ ਮੁਸ਼ਕਿਲ ਹੈਗਾ ਜੀ।
ਠੀਕ ਹੈ, ਤੁਹਾਡਾ ਨਾਮ ਕੀ ਜੇ?
ਮੇਰਾ ਨਾਮ ਕਿਸ਼ਨ ਹੈਗਾ।
ਕਿਹੜਾ ਇਲਾਕਾ ਤੁਹਾਡਾ?
ਆ ਵੱਡਾ ਹਰੀਪੁਰਾ।
ਵੱਡਾ ਹਰੀਪੁਰਾ। ਤੁਸੀਂ ਆਪਣੀ ਅੱਖੀ ਇਹ ਸਾਰਾ ਵਾਰਦਾਤ ਘਟਨਾ ਵੇਖੀ?
ਜੀ।
ਠੀਕ ਹੈ ਜੀ। ਹਾਂਜੀ।
ਭਾਈ, ਮੇਰਾ ਨਾਮ ਰਮਨ ਸ਼ਰਮਾ ਹੈਗਾ ਜੀ। ਹਾਂਜੀ।
ਹਾਂ, ਤੇ ਤੁਹਾਨੂੰ ਇਹ ਵਾਰਦਾਤ ਕਿਵੇਂ ਪਤਾ ਲੱਗੀ?
ਜੀ, ਸਾਨੂੰ ਫੋਨ ਆਇਆ ਜੀ, ਥੱਲੇ ਲੜਕੀ ਡਿੱਗੀ ਆ ਕੀਰਤੀ, ਉਹਦਾ ਥੱਲੋਂ ਸਾਨੂੰ ਫੋਨ ਆਇਆ ਜੀ ਕਿਸੇ ਦੇ ਫੋਨ ਤੋਂ ਕਿ ਇੱਥੇ ਤੁਹਾਡਾ ਨੰਬਰ ਇਹਦੇ ਫੋਨ 'ਚ ਹੈਗਾ ਸੀ, ਉਹ ਡਿੱਗੇ ਆ ਤੇ ਤੁਸੀਂ ਆਓ ਜਲਦੀ। ਆਪਾਂ ਜਦੋਂ ਆਏ ਆ ਤੇ ਵੇਖਿਆ ਲੜਕਾ ਉੱਤੇ ਡਿੱਗਾ ਹੋਇਆ ਸੀ।
ਹਾਂ,
ਆਪਾਂ ਦੋ ਜਣੇ ਆਏ ਆ ਤੇ ਲੜਕਾ ਇੱਥੇ ਖਲੋਤਾ ਤੇ ਮੈਂ ਥੱਲੇ ਗਿਆ ਘੁੰਮ ਕੇ ਤੇ ਉੱਥੋਂ ਗੱਡੀ 'ਚ ਪਵਾ ਕੇ ਤੇ ਕੁੜੀ ਨੂੰ ਐਡਮਿਟ ਕਰਾਇਆ ਪ੍ਰਕਾਸ਼ ਹਸਪੀਟਲ। ਆਹ ਕਿਹੜਾ ਹੈਗਾ ਆ?
ਪ੍ਰਕਾਸ਼
ਪਸਰੀਚਾ ਹਸਪੀਟਲ।
ਪਸਰੀਚਾ ਹਸਪੀਟਲ, ਠੀਕ ਹੈ।
ਹਾਂਜੀ। ਤੇ ਇੱਥੇ ਉਹਨਾਂ ਨੇ ਟ੍ਰੀਟਮੈਂਟ ਥੋੜ੍ਹਾ ਬਹੁਤਾ ਦਿੱਤਾ ਤੇ ਉਹਨਾਂ ਨੂੰ ਉਹ ਕਹਿੰਦੇ ਤੁਸੀਂ ਜੇ ਰੈਫਰ ਕਰਵਾਉਣਾ ਕਰਵਾ ਲਓ, ਤੇ ਉਹਨੂੰ ਰੈਫਰ ਕੀਤਾ ਆਪਾਂ ਪ੍ਰਕਾਸ਼ ਹਸਪੀਟਲ ਲੜਕੀ ਨੂੰ।
ਹਾਂ ਹਾਂ। ਤੁਸੀਂ ਰਿਲੇਟਿਵ ਸੀ ਲੜਕੀ ਦੇ?
ਹਾਂਜੀ, ਨਹੀਂ, ਲੜਕੀ ਲੜਕਾ ਦੋਵੇਂ ਭੈਣ ਭਰਾ ਸੀ, ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕ ਕੇ ਆਉਂਦੇ ਪਏ।
ਗੱਡੀ ਵਾਲੇ ਭੱਜ ਗਏ ਆ।
ਠੀਕ ਹੈ,
ਗੱਡੀ ਵਾਲੇ ਚਾਰ ਲੜਕੇ ਸੀ ਜੋ ਇੱਥੋਂ ਸੁਣਿਆ ਆਪਾਂ, ਉਹ ਭੱਜ ਗਏ ਸੀ।
ਠੀਕ ਹੈ।
ਆ ਗੱਡੀ ਨੰਬਰ ਹੈਗਾ ਇਹਨਾਂ ਦਾ PB02 AK 2634, ਜੈਨ ਗੱਡੀ ਗਈ ਜੇ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਕੀ ਹੋਇਆ ਫਿਰ?
ਉਹ ਤੋਂ ਸਰ ਬਾਅਦ ਉਹੀ ਐਡਮਿਟ ਨਾਲ ਰੈਫਰ ਕੀਤਾ ਇਹਨਾਂ ਨੇ, ਇੱਕ ਨੂੰ ਲੜਕੇ ਨੂੰ ਭੇਜਿਆ ਜੇ ਜਿਹਦਾ ਨਾਮ ਭੂਸ਼ਣ ਹੈਗਾ ਜੀ, ਅਮਨਦੀਪ, ਤੇ ਲੜਕੀ ਦਾ ਨਾਮ ਕੀਰਤੀ ਹੈਗਾ ਜੇ, ਉਹਨੂੰ ਭੇਜਿਆ ਜੇ ਪ੍ਰਕਾਸ਼ ਹਸਪੀਟਲ।
ਹਾਂ, ਅਮਨਦੀਪ, ਠੀਕ ਹੈ ਜੀ। ਹੋਰ ਇਸ ਤੋਂ ਇਲਾਵਾ ਉਹਨਾਂ ਨੂੰ ਕੋਈ ਜੇ ਤਾਂ ਇੱਥੇ ਕੋਈ ਚੀਜ਼ ਤੁਹਾਨੂੰ ਕੋਈ?
ਹਾਂਜੀ। ਇੱਥੇ ਸਰ ਐਕਟਿਵਾ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਜੇ ਤੇ ਗੱਡੀ ਦਾ ਨੰਬਰ ਸਰ ਆਹ ਗੱਡੀ ਲੱਗੀ ਜੈਨ ਦੀ, ਇਹਦੀ ਵੀਡੀਓ ਬਣਾ ਲਓ, ਨੰਬਰ ਇਹਦਾ ਹੈਗਾ ਜੀ।
ਹਾਂਜੀ, ਠੀਕ। ਇਹ ਘਟਨਾ ਕਦੋਂ ਦੀ ਇਹ ਘਟਨਾ ਹੈ?
ਸਰ ਵੱਧ ਤੋਂ ਵੱਧ ਅੱਧਾ ਘੰਟੇ ਦੇ ਵਿੱਚ ਵਿੱਚ ਹੋਇਆ ਨਾ।
ਤੇ ਪੁਲਿਸ ਨੂੰ ਮੌਕੇ ਤੇ ਜਦੋਂ ਤੁਸੀਂ ਫੋਨ ਲਗਾਇਆ, ਪੁਲਿਸ ਮੌਕੇ ਤੇ ਪਹੁੰਚੀ, ਕਾਰਵਾਈ ਪਾਈ?
ਮੈਂ ਫੋਨ ਲਗਾਇਆ ਜੀ, ਪਹੁੰਚ ਗਈ ਜੀ। ਕਾਰਵਾਈ ਸਰ ਰਿਕਾਰਡ ਕਰ ਰਹੇ ਸਭ ਕੁਝ ਲੈ ਟਰੇਸ ਕਰਨਗੇ ਸਰ।
ਓਕੇ। ਕੋਈ ਉਹ ਦੱਸ ਰਹੇ ਨੇ ਕੋਈ ਲੜਕੇ ਮੁੰਡੇ ਭੱਜੇ, ਮੁੰਡੇ ਉਹ ਜਿਹੜੇ ਗੱਡੀ ਜਿਹੜੀ ਵੱਜੀ ਜਿਨ੍ਹਾਂ ਦੀ?
ਹਾਂਜੀ ਹਾਂਜੀ।
ਹਾਂ,
ਉਹ ਲੜਕੇ ਸਰ ਸਾਨੂੰ ਆਪਾਂ ਨਾ ਵੇਖੇ, ਸਾਨੂੰ ਤੇ ਫੋਨ ਆਇਆ ਨਾ, ਸਾਨੂੰ ਨਹੀਂ ਪਤਾ ਕੌਣ ਲੜਕੇ ਗਏ।
ਹਾਂ ਹਾਂ ਹਾਂ
ਗੱਡੀ ਲੱਗੀ ਉਹਨਾਂ ਦੀ, ਇੱਕ ਪਬਲਿਕ ਵਾਲੇ ਦੱਸਦੇ ਆ ਕਿ ਤਿੰਨ ਚਾਰ ਮੁੰਡੇ ਸੀ, ਸਾਨੂੰ ਤੇ ਇਹ ਨਹੀਂ ਪਤਾ ਇੱਕ ਹੀ, ਦੋ ਹੀ ਕਿ ਤਿੰਨ ਕਿ ਚਾਰ, ਸਾਨੂੰ ਨਹੀਂ ਪਤਾ।
ਤੇ ਉਹ ਜਿਹੜੇ ਭੈਣ ਭਰਾ ਦੇ ਸੱਟਾਂ ਲੱਗੀਆਂ, ਦੋਵਾਂ ਦੇ ਲੱਗ ਗਈਆਂ?
ਦੋਵਾਂ ਦੇ ਲੱਗੀਆਂ, ਦੋਵੇਂ ਐਮਰਜੈਂਸੀ ਐਡਮਿਟ ਹੈਗੇ ਆ।
ਐਮਰਜੈਂਸੀ ਐਡਮਿਟ ਹੈਗੇ ਆ।
ਇੱਕ ਦੇ ਪੱਟ ਤੇ ਲੱਗੀ ਜੇ। ਤੇ ਇੱਕ ਦੇ ਪਤਾ ਨੀ ਲੱਗਣ ਦਾ ਹਲੇ ਕੀ ਕੰਡੀਸ਼ਨ ਹੈਗੀ ਲੜਕੀ ਦੀ।
ਤੇ ਇੱਥੇ ਸੁਣਨ ਚ ਆ ਰਿਹਾ ਕਿ ਗੱਡੀ ਦੇ ਅੰਦਰ ਉਹਨਾਂ ਦਾ ਮੁੰਡੇ ਜਿਹੜੇ ਭੱਜੇ ਆ, ਉਹਨਾਂ ਦਾ ਮੋਬਾਈਲ ਵੀ ਬਰਾਮਦ ਹੋਇਆ, ਪੁਲਿਸ ਨੂੰ ਪਤਾ ਲੱਗਾ ਕੁਛ ਤੁਹਾਨੂੰ?
ਨਹੀਂ ਨਹੀਂ ਸਰ, ਸਾਨੂੰ ਨਹੀਂ ਪਤਾ, ਆਪਾਂ ਤੇ ਹਸਪੀਟਲ ਲੱਗੇ ਸੀ, ਅਸੀਂ ਤਾਂ ਹੁਣ ਆਏ ਉੱਪਰ।
ਅੱਛਾ, ਹੁਣ ਆਏ ਜੀ।
ਮੈਂ ਕੰਪਲੇਨ ਲਿਖਾਈ ਸੀ।
ਠੀਕ ਹੈ।
ਪੁਲਿਸ ਵਾਲੇ ਦਾ ਫੋਨ ਆਇਆ ਉੱਪਰ ਆ ਕੇ, ਸਰ ਉੱਥੇ ਆਓ ਜਿੱਥੇ ਦੀ।
ਅੱਛਾ, ਜਦੋਂ ਐਕਸੀਡੈਂਟ ਹੋਇਆ ਮੌਕੇ ਤੇ ਚਸ਼ਮਦੀਦ ਗਵਾਹ ਦੇ ਤੌਰ ਤੇ ਤੁਸੀਂ ਇੱਥੇ ਫਟਾਫਟ ਆਏ?
ਸਰ ਮੈਂ ਨਹੀਂ ਹੈਗਾ ਸਰ, ਆਪਾਂ ਸਾਨੂੰ ਫੋਨ ਆਇਆ, ਤੁਹਾਨੂੰ ਦੱਸਿਆ ਤਾਂ ਹੈਗਾ ਸਰ। ਸਾਨੂੰ ਤੇ ਫੋਨ ਆਇਆ ਥੱਲੇ ਨੰਬਰ ਤੋਂ ਕਿ ਤੁਹਾਡਾ ਕੋਈ ਇਦਾਂ ਤੁਹਾਡਾ ਨੰਬਰ ਹੈਗਾ ਵਿੱਚ ਐਕਸੀਡੈਂਟ ਹੋਇਆ ਤੇ ਕੁੜੀ ਪੁਲ ਤੋਂ ਥੱਲੇ ਡਿੱਗੀ ਆ।
ਹਾਂ ਹਾਂ ਹਾਂ
ਤੇ ਤੁਹਾਡਾ ਹੁਣੇ ਥੋੜੀ ਦੇਰ ਪਹਿਲਾਂ ਗੱਲ ਹੋਈ ਹੈ ਤੇ ਤੁਸੀਂ ਆਓ ਜੇ ਤੁਹਾਡਾ ਬੰਦਾ ਹੈਗਾ।
ਹਾਂ ਹਾਂ
ਤੇ ਫਿਰ ਆਪਾਂ ਆਏ ਆ, ਸਾਨੂੰ ਤਾਂ ਪਤਾ ਲੱਗਾ। ਤੇ ਜਦੋਂ ਆਪਾਂ ਆਏ ਆ ਤੇ ਲੜਕਾ ਇੱਥੇ ਲੰਮੇ ਪਿਆ ਹੋਇਆ ਸੀ ਤੇ ਐਕਸੀਡੈਂਟ ਆਲਰੇਡੀ ਹੋ ਚੁੱਕਾ ਸੀ। ਉਹਨੂੰ 15-20 ਮਿੰਟ ਹੋ ਗਏ, ਪਰ ਰਾਮਨਗਰ ਕਲੋਨੀ ਹੈ, 10-15 ਮਿੰਟ ਲੱਗ ਹੀ ਜਾਂਦੇ ਇੱਥੋਂ ਆਉਂਦੇ।
ਠੀਕ ਹੈ ਜੀ, ਬਿਲਕੁਲ ਜੀ, ਠੀਕ ਹੈ ਜੀ, ਚਲੋ ਧੰਨਵਾਦ ਜੀ, ਓਕੇ ਜੀ। ਹਾਂਜੀ ਸਰ।
ਵੈਸੇ ਬੋਰਡ ਸਾਹਿਬ, ਮੈਂ ਮੌਕੇ ਤੇ ਪਹੁੰਚਿਆ ਹਾਂ, ਤਫਤੀਸ਼ ਜਾਰੀ ਆ।
ਜੀ।
ਮੌਕਾ ਵੇਖ ਗਿਆ, ਮੌਕੇ ਤੇ ਜਾ ਕੇ ਹਸਪੀਟਲ ਚੱਲਿਆ। ਜਾ ਕੇ ਬਿਆਨ ਲੈ ਕੇ ਜਿਹੜੀ ਤਫਤੀਸ਼ ਵੇਖ ਕੇ ਬਾਲਾਤਰ ਅਫਸਰ ਨੂੰ ਦੱਸਿਆ ਜਾਏਗਾ ਸਾਰਾ ਕੁਝ। ਮੈਂ ਦੇਖ ਕੇ ਮੈਨੂੰ ਬਿਆਨ ਲੈਣ ਤੋਂ ਬਾਅਦ ਮੈਂ ਸਮਝਾਉਂਦਾ ਸਾਰਾ।
ਚਲੋ ਠੀਕ ਹੈ ਸਰ, ਓਕੇ।
ਅੰਮ੍ਰਿਤਸਰ ਤੋਂ ਚੀਫ ਐਡੀਟਰ ਪੰਕਜ ਬੋਵੀ ਦੀ ਖਾਸ ਰਿਪੋਰਟ, IBN7 khabarnama, ਹਰ ਖਬਰ ਸੱਚ ਕੇ ਸਾਥ।